ਫਰਨੀਚਰ ਦਾ ਸਾਰਾ ਸਮਾਨ ਤਾਂ ਬਰਨਾਲਾ ਬੁਰਜ ਤੇ ਮਿਲਦਾ, ਕੰਧਾਂ ਨੂੰ ਸਜਾਉਣ ਖਾਤਰ ਵੀ ਜਿਹੜੀਆਂ ਆਹ ਚੀਜ਼ਾਂ ਨੇ, ਆਪਾਂ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਹ ਇੰਨੇ ਨੇ ਸੋਹਣੀਆਂ ਚੀਜ਼ਾਂ ਆ ਗਈਆਂ ਕੰਧਾਂ ਨੂੰ ਸਜਾਉਣ ਖਾਤਰ, ਲੋਬੀ, ਗੈਲਰੀ, ਹਰੇਕ ਕਿਤੇ ਲੱਗ ਜਾਂਦੇ ਨੇ ਇਹ
ਹਾਂਜੀ ਹਾਂਜੀ ਹਾਂ, ਇਹ ਵੀਰੇ ਗਲਾਸ ਵਾਲ ਆਰਟ ਹੈ, ਇਹ ਹਰੇਕ ਕਿਤੇ ਲੱਗ ਜਾਂਦੇ ਜਿੱਥੇ ਕਿ ਆਪਾਂ ਸਜਾਵਟ ਦੇਣੀ ਹੈ।
ਜੀ। ਹਾਂ,
ਲਾਈਟਾਂ ਵਾਲੇ, ਬਿਨਾਂ ਲਾਈਟਾਂ ਵਾਲੇ, ਜੇ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ ਕਸਟਮਰ ਕੋਲ, ਆਪਾਂ ਉਸ ਤਰ੍ਹਾਂ ਦੀ ਚੀਜ਼ ਵੀ ਇਹ 'ਚ ਬਣਾ ਸਕਦੇ ਹਾਂ।
ਜਿਵੇਂ ਆਹ ਸੋਫੇ ਦਾ ਕਲਰ ਆ, ਇਹਦੇ ਨਾਲ ਆਹ ਮੈਚ ਕਰ ਗਿਆ ਹਨਾ।
ਹਾਂ, ਇਹਦੇ ਨਾਲ ਆ ਮੈਚ ਕਰ ਗਿਆ, ਸਹੀ ਗੱਲ ਹੈ।
ਹਾਂ, ਐਂ ਕੰਧ ਨੂੰ ਸਜਾਉਣ ਖਾਤਰ
ਵੀ ਇਸ ਤਰ੍ਹਾਂ ਦੀਆਂ ਬਹੁਤ ਆਈਟਮਾਂ ਮਿਲ ਜਾਣਗੀਆਂ, ਚਾਹੇ ਆਪਾਂ ਸਾਰੇ ਵੁਡਨ ਦੇ ਵਿੱਚ ਵੀ ਡੀਲ ਕਰਦੇ ਹਾਂ, ਗਲਾਸ ਦੇ ਵਿੱਚ ਵੀ ਡੀਲ ਕਰਦੇ ਹਾਂ ਤੇ ਮੈਟਲ ਦੇ ਵਿੱਚ ਵੀ।
ਆਹ ਲੋਬੀ ਚ ਲਾ ਸਕਦੇ ਆ।
ਇਹਦੇ ਨਾਲ ਬਹੁਤ ਸ਼ਾਨਦਾਰ ਨੀਚੇ ਕੰਸੋਲ ਲੱਗੂ, ਜਿਵੇਂ ਉਹ ਅੱਗੇ ਪਿਆ ਹੈਗਾ ਉਸ ਤਰ੍ਹਾਂ ਦਾ ਕੰਸੋਲ ਹੋ ਗਿਆ।
ਹਾਂ ਹੂੰ
ਮੈਂ ਆਪਾਂ ਸੈਂਟਰ ਟੇਬਲ ਵੀ ਬਣਵਾ ਸਕਦੇ ਹਾਂ ਇੱਦਾਂ ਦੇ ਗਲਾਸ, ਜਿਵੇਂ ਗੁਰੂ ਨਾਨਕ ਦੇਵ ਜੀ ਦੀ ਕਿੰਨੀ ਸੋਹਣੀ ਇਹ ਫੋਟੋ ਬਣੀ ਹੋਈ ਹੈ।
ਹਾਂ, ਧਾਰਮਿਕ ਟੱਚ, ਲਾਈਟ ਚੱਲਦੀ ਇਹਦੇ ਵਿੱਚ।
ਜੀ ਹਾਂ, ਲਾਈਟ ਚੱਲਦੀ ਵੀ ਹੈ ਤੇ ਲਾਈਟ ਇਹਦੇ ਵਿੱਚ ਬਦਲਦੀ ਵੀ ਹੈ, ਜਿਵੇਂ ਆਹ ਦੇਖੋ।
ਲੈ ਇਹਨੂੰ ਵੀ ਡਰਾਇੰਗ ਰੂਮ ਚ ਲਾ ਸਕਦੇ ਆ ਸੱਜਣੋ ਤੁਸੀਂ।
ਜੀ ਹਾਂ ਹਾਂ ਹਾਂ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਆਈਆਂ ਇਹ।
ਤੇ ਇੱਧਰ ਆ ਚੀਜ਼ਾਂ ਆ ਗਈਆਂ। ਮੰਨ ਲਓ ਇਹ ਫਰਨੀਚਰ ਤਾਂ ਦੇਣਗੇ ਦੇਣਗੇ ਤੁਹਾਨੂੰ ਘੱਟ ਰੇਟ ਤੇ ਵੀ, ਕਿਉਂਕਿ ਇਹ ਆਪ ਬਣਾਉਂਦੇ ਨੇ। ਜਿਹੜੀ ਜਿਹੜੀਆਂ ਇਹ ਚੀਜ਼ਾਂ ਨੇ, ਇਹ ਸਮਾਨ ਇਹਨਾਂ ਦਾ ਵੈਸੇ ਮਿਲਦਾ ਬਾਈ।
ਜੀ ਹਾਂ
ਆਹ ਚੀਜ਼ਾਂ ਸਾਰੀਆਂ ਉਵੇਂ ਟੱਚ ਦਿੱਤੀਆਂ ਹੋਈਆਂ।
ਹਾਂਜੀ ਹਾਂ, ਸਾਰੀਆਂ ਮਤਲਬ ਅੱਡੋ ਅੱਡ ਡਿਜ਼ਾਈਨ ਜਿਵੇਂ।
ਜੇ ਮੈਨੂੰ ਐਂ ਲੱਗਦਾ ਜੇ ਕਿਸੇ ਆਹ ਰੰਗ ਦਾ ਤੁਸੀਂ ਬੈੱਡ ਲੈ ਗਏ ਸੀ ਉੱਥੋਂ, ਉੱਥੇ ਆਹ ਰੰਗ ਚੀਜ਼ ਜੱਚ ਜੂ ਵੀ, ਹਰੇਕ ਨਾਲ ਹਰੇਕ ਟੱਚ ਦਿੱਤਾ ਹੋਇਆ।
ਜੀ ਜੀ ਹਾਂ, ਇਹ ਤਾਂ ਗੱਲ ਹੈ ਵੀ ਸਾਰੇ ਤਰ੍ਹਾਂ ਦੀਆਂ ਆਪਾਂ ਆਈਟਮਾਂ ਰੈਡੀ ਕਰਦੇ ਹਾਂ, ਵੁਡਨ ਹੋਵੇ ਚਾਹੇ ਸੋਫੇ ਹੋਣ, ਬੈੱਡ ਸੋਫੇ, ਇਸ ਤਰ੍ਹਾਂ ਦੀਆਂ ਚੀਜ਼ਾਂ ਪਹਿਲੀ ਗੱਲ ਹੈ ਕਿਤੋਂ ਮਿਲਦੀ ਨਹੀਂ ਹੈਗੀਆਂ ਜਲਦੀ ਜਲਦੀ।
ਹੂੰ ਹਾਂ,
ਜੇ ਆਪਾਂ ਦਿੰਦੇ ਹਾਂ ਉਹ ਵੀ ਬਹੁਤ ਜੈਨੂਅਨ ਪ੍ਰਾਈਸਿਸ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਦਿੰਦੇ ਹਾਂ।
ਠੀਕ ਹੈ। ਉਹ ਦੇਖੋ ਉੱਪਰ ਸੱਜਣੋਂ ਸ਼ੀਸ਼ੇ ਤੌਰ ਤੇ ਵੀ ਉਹਨੂੰ ਵਰਤ ਸਕਦੇ ਹਾਂ ਆਪਾਂ।
ਜੇ
ਇਹ ਅਲਮਾਰੀਆਂ ਨਾਲ ਵੀ ਮਿਲਦੀ ਹੈ, ਹਰੇਕ ਚੀਜ਼ ਨਾਲ ਇਹਨਾਂ ਦੀ ਮੈਚਿੰਗ ਕੀਤੀ ਹੋਈ ਹੈ।
ਜੇ ਬੰਦਾ ਇਸ ਤਰ੍ਹਾਂ ਦੀਆਂ ਚੀਜ਼ਾਂ Amazon ਤੇ ਚੈੱਕ ਕਰੂਗਾ ਨਾ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀਆਂ ਹੋਣਗੀਆਂ।
ਹਾਂ, ਪੰਦਰਾਂ ਪੰਦਰਾਂ ਹਜ਼ਾਰ ਦੀਆਂ।
ਹਾਂ, ਤੇ ਆਪਾਂ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਦਾਂਗੇ ਦੀਵਾਲੀ ਦੇ ਆਫਰਾਂ ਤੇ।
ਨਾ ਨਾਲ ਤੁਹਾਡੇ ਕੋਲ ਸੋਫੇ ਵੀ ਨੇ ਹਨਾ, ਮੰਨ ਲਓ ਸੋਫੇ।
ਜੀ ਹਾਂ, ਸੋਫੇ ਵੀ ਨੇ ਇਸ ਤਰ੍ਹਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਲੌਬੀ ਦੇ ਵਿੱਚ ਲਾਉਣ ਨੂੰ ਕਿੰਨਾ ਸੋਹਣਾ ਇਹਤੇ ਵਰਕ ਕੀਤਾ ਹੋਏਗਾ, ਪੋਲਿਸ਼ ਵਗੈਰਾ ਦਾ।
ਹੂੰ ਆਫਰ ਲਾਇਆ ਹੋਇਆ ਦੀਵਾਲੀ ਕਰਕੇ।
ਹਾਂ, ਸਾਰਾ ਦੀਵਾਲੀ ਤੇ ਆਫਰ ਲਾਇਆ ਹੋਇਆ ਸਾਰੀਆਂ ਚੀਜ਼ਾਂ ਤੇ, ਬਹੁਤ ਹੀ ਜੈਨੂਅਨ ਪ੍ਰਾਈਸਿਸ ਦੇ ਵਿੱਚ ਆਪਾਂ ਇਦਾਂ ਦਾ ਫਰਨੀਚਰ ਦੇ ਦਾਂਗੇ।
ਹਾਂ, ਅੱਛਾ, ਕਿਸੇ ਬੰਦੇ ਨੇ ਸੋਫਾ ਲੈ ਲਿਆ, ਉਹਨੂੰ ਸਮਝ ਨਹੀਂ ਆਉਂਦਾ ਵੀ ਮੈਂ ਕੰਧ ਤੇ ਲਾਉਣ ਨੂੰ ਕੀ ਕਰਾਂ, ਇਹਦੇ ਨਾਲ ਮੈਚ ਕਰਕੇ ਦੇ ਦੋਗੇ ਕੋਈ ਚੀਜ਼?
ਹਾਂ ਹਾਂਜੀ ਹਾਂ, ਦੇ ਦਾਂਗੇ, ਕੋਈ ਦਿੱਕਤ ਨਹੀਂ ਹੈਗੀ।
ਦੇਖੋ ਵੀ ਸੱਜਣੋ, ਜਿਹੜਾ ਸਮਾਨ ਪਿਆ ਇਹਨਾਂ ਨਾਲ ਮੈਚ ਹੀ ਕਰਦਾ। ਤੇ ਆਹ ਸੋਫਾ ਦਿਖਾ ਦਿਓ ਬਈ, ਇਹ ਵੀ ਬਜਟ ਦੇ ਵਿੱਚ ਆ, ਕਿਵੇਂ ਆ ਸਿਸਟਮ ਬਾਈ?
ਹਾਂਜੀ ਹਾਂਜੀ, ਇਹ ਪੂਰਾ ਬਜਟ ਦੇ ਵਿੱਚ ਹੈ, ਗਿਆਰਾਂ ਸੀਟਾਂ ਵਾਲਾ ਸੋਫਾ ਹੈਗਾ ਇਹ, ਲੈਦਰ ਸਵੈਡ ਕੱਪੜਾ, ਜਿਵੇਂ ਮਰਜ਼ੀ ਬੰਦਾ ਗਿੱਲਾ ਕੱਪੜਾ ਮਾਰ ਕੇ ਤੇ ਸਾਫ਼ ਕਰ ਸਕਦਾ।
ਹਾਂ, ਹਾਏ ਹਾਏ,
ਉੱਤੋਂ ਇਹਦੇ ਐਡਜਸਟੇਬਲ ਹੈਡਰੈਸਟ ਲੱਗੇ ਹੋਏ ਨੇ, ਨਾਲ ਇਹਦੇ ਸਟੋਰੇਜ ਵੀ ਹੈਗੇ।
ਠੀਕ ਹੈ ਜੀ।
ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਸਾਰਾ ਕੰਪਲੀਟ ਸੈੱਟ ਇਹ ਸਿਰਫ ਚੁਤਾਲੀ ਹਜ਼ਾਰ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ।
ਹਾਂ,
ਜੀ ਬਾਈ,
ਲੈ ਫਿਰ ਇੱਕ ਅੱਧੇ ਉਹੋ ਜਿਹੀ ਆਈਟਮ ਲੈ ਕੇ ਜੇ ਕਹਿੰਦੇ ਅੱਧੇ ਲੱਖ ਜੀ ਘਰ ਪੂਰਾ ਸਜ ਜੂਗਾ।
ਪੂਰਾ ਸਾਜੂਗਾ।
ਆਹ ਸੋਫਾ ਵੀ ਦੱਸ ਦੋ ਹੁਣ, ਆਹ ਆਹ ਇਹ ਮਹਿੰਗਾ ਹੋਊ ਸੋਫਾ ਹੈ?
ਆ ਆ ਛੱਬੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਸੋਫਾ ਹੈਗਾ ਜਿਹੜਾ ਇਸ ਤਰ੍ਹਾਂ ਦੇ ਸੋਫੇ ਨੇ।
ਨਹੀਂ, ਇਹਦੀ ਗਰੰਟੀ ਇਹ ਤੁਸੀਂ ਆਹ ਬਣਾਏ ਨੇ?
ਇਹ ਸਾਰੇ ਆਪ ਬਣਾਏ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਬੰਦਾ ਸਾਡੇ ਕੋਲ ਆਵੇ, ਬਣਦਾ ਦੇਖੇ, ਜਿਹੋ ਜਿਹਾ ਡਿਜ਼ਾਈਨ ਬਣਾਓ ਉਹੋ ਜਿਹਾ ਬਣਵਾ ਲੇ, ਬਹੁਤ ਹੀ ਜੈਨੂਅਨ ਤੇ ਬਹੁਤ ਹੀ ਘੈਂਟ ਰੇਟ ਹੋਊਗਾ।
ਹਾਂ, ਲੈ ਤੁਹਾਡਾ ਲਾਂਭਾ ਵੀ ਖਤਮ ਕਰਤਾ, ਘਰ ਨੂੰ ਸਜਾ ਵੀ ਦਿੱਤਾ ਤੇ ਬਜਟ 'ਚ ਸਜਾਤਾ, ਤੁਹਾਡੇ ਘਰ ਦੀ ਲੋੜ ਵੀ ਪੂਰੀ ਕਰਤੀ ਤੇ ਉਲਾਂਭਾ ਵੀ ਪੂਰਾ ਕਰਤਾ। ਆਹ ਦੇਖੋ, ਆਹ ਕੀ ਚੱਲਦਾ ਬਾਈ?
ਇਹ ਬਈ ਫਾਇਰ ਪਲੇਸ ਕਹਿੰਦੇ ਨੇ ਇਹਨੂੰ, ਵੀ ਆਪਾਂ ਇਹਨੂੰ ਲੌਬੀ ਦੇ ਵਿੱਚ, ਐਂਟਰੀ ਦੇ ਵਿੱਚ ਕਿਤੇ ਮਰਜ਼ੀ ਇਸ ਤਰ੍ਹਾਂ ਦੀ ਡਿਸਪਲੇ ਲਾ ਸਕਦੇ ਹਾਂ।
ਹਾਂ, ਆਹ ਲਾ ਸਕਦਾ ਸ਼ੀਸ਼ਾ ਸਾਹਮਣੇ ਟੰਗਣ ਖਾਤਰ ਹਨਾ।
ਹਾਂਜੀ ਹਾਂ, ਇਹ ਕਮਰਿਆਂ ਦੇ ਵਿੱਚ ਜੇ ਆਪਣੇ ਸਪੇਸ ਘੱਟ ਹੈ, ਸਪੇਸ ਨੂੰ ਯੂਟਿਲਾਈਜ਼ ਕਰਦੇ ਹਾਂ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ।
ਹਾਂ, ਆ ਜਾਓ ਬਈ ਮਿੱਤਰੋ, ਇੱਧਰ ਵੀ ਦੇਖ ਸਕਦੇ ਹੋ ਜਿਹੜਾ ਸਾਹਮਣੇ ਚੀਜ਼ ਸਜੀ ਖੜੀਆਂ ਨੇ, ਲਾਈ ਹੋਏ ਨੇ ਕੰਧਾਂ ਤੇ, ਤੁਹਾਡੇ ਖਾਤਰ ਨੇ। ਹਰੇਕ ਨਾ ਹਰੇਕ ਜੇ ਤੁਸੀਂ ਡਰੈਸਿੰਗ ਟੇਬਲ ਵੀ ਲਾਉਂਗੇ, ਉਹਦੇ ਨਾਲ ਵੀ ਇੱਕ ਚੀਜ਼ ਮੈਚ ਕਰ ਦੇਣਗੇ ਬਾਈ ਇਹ।
ਤੇ ਬੈੱਡ ਬੁੱਡ ਦੇ ਸਕਦੇ ਬਾਈ। ਉੱਪਰ ਆ ਜੀ ਇੱਕ ਵਾਰੀ, ਇੱਕ ਵਾਰੀ ਉੱਪਰ ਤੁਹਾਨੂੰ ਦਿਖਾ ਦਈਏ।
ਜੀ ਬਾਈ।
ਇੱਥੇ ਨਾ ਜਿਵੇਂ ਆਪਾਂ ਆਹ ਰੱਖਦੇ ਟੇਬਲ ਟੂਬਲ ਛੋਟੇ ਜਿਹੇ ਆ ਚੀਜ਼ਾਂ, ਆਹ ਕੋਈ ਬੁੱਕ ਵੱਕ ਰੱਖਣ ਖਾਤਰ ਇਹ ਵੀ ਚੀਜ਼ਾਂ ਇਹਨਾਂ ਦੇ ਦਿੰਦੇ ਮੈਚ ਕਰਕੇ।
ਜੀ ਹਾਂ ਹਾਂ ਹਾਂਜੀ, ਇਹ ਮੰਦਿਰ ਹੈ, ਪੱਲਾ ਖੁੱਲ ਕੇ ਇਹਦਾ ਅੰਦਰ ਨੂੰ ਵੜ ਜਾਂਦਾ।
ਬਈ ਆ ਮੰਦਰ ਟਾਈਪ ਬਣਾਇਆ ਹੋਇਆ ਅੰਦਰ।
ਇਹਨੂੰ ਅੰਦਰ ਨੂੰ ਪ੍ਰੈਸ ਕਰੋ ਤੁਸੀਂ।
ਹਾਂ ਲੈ, ਇਹ ਜਗ੍ਹਾ ਘੱਟ ਘੇਰਤੀ ਹੈ ਨਾ।
ਏਕ ਓਮਕਾਰ ਵਾਲਾ ਮੰਦਿਰ ਹੈ ਤੇ ਇਹਦੇ ਤੇ ਲਾਈਟਾਂ ਵਗੈਰਾ ਵੀ ਚੱਲਦੀਆਂ ਨੇ, ਬਹੁਤ ਹੀ ਸੋਹਣਾ।
ਹੂੰ
ਆਪਾਂ ਕਸਟਮਾਈਜ਼ ਵੀ ਕਰਵਾ ਸਕਦੇ ਹਾਂ, ਸਾਈਜ਼ ਵੀ ਤੇ ਡਿਜ਼ਾਈਨ ਵੀ।
ਫਰਨੀ ਉਹ ਮਾਰੇ ਉਹਨੇ ਉਧਰ ਸਾਰੇ ਉਹ ਮੰਦਰ ਟਾਈਪ ਦੀ ਚੀਜ਼ਾਂ, ਉਹ ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ। ਦੇਖੋ ਉਹ ਵੀ ਕੋਈ ਜੇ ਕਹਾਂਗੇ ਵੀ ਡਾਈਨਿੰਗ ਟੇਬਲ ਜਾਂ ਬੈੱਡ ਨਾਲ ਉਹਦੀ ਮੈਚ ਕੀਤੀ ਹੋਈ ਆ।
ਜੀ ਜੀ ਹਾਂ, ਇਸ ਤਰ੍ਹਾਂ ਦੇ ਐਂਟੀਕ ਚੀਜ਼ਾਂ ਵੀ ਮਿਲਦੀਆਂ ਨੇ, ਜਿਵੇਂ ਸਾਰਾ ਪਾਲਿਸ਼ ਦੇ ਵਿੱਚ ਕੰਮ ਕੀਤਾ ਹੋਇਆ, ਸਾਰਾ ਸਾਗਵਾਨ ਦੇ ਵਿੱਚ ਆਈਟਮ ਬਣੀ ਹੋਈ ਹੈ।
ਹਾਂ ਹੂੰ
ਟਾਹਲੀ ਸਾਗਵਾਨ ਦੇ ਵਿੱਚ ਜਿਹੇ ਜਿਹੀ ਮਰਜ਼ੀ ਆਪਾਂ ਚੀਜ਼ ਬਣਵਾ ਸਕਦੇ ਹਾਂ। ਇੱਕ ਵਿਸ਼ਵਾਸ ਨਾਲ ਤੇ ਇਹ ਚੀਜ਼ ਬਣਾ ਕੇ ਦਿੰਦੇ ਹਾਂ, ਜੋ ਕਹਾਂਗੇ ਉਹੀ ਚੀਜ਼ ਹੋਊ ਤੇ ਪਿਓਰਿਟੀ ਹੋਊਗੀ।
ਹਾਂ ਹਾਂ
ਇਸ ਤਰ੍ਹਾਂ ਦੇ ਵਧੀਆ ਹੈਵੀ ਹੈਵੀ ਕਾਰਵਿੰਗ ਵਾਲੇ ਸੋਫੇ ਮਾਰਕੀਟ ਦੇ ਵਿੱਚ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਦੇ ਵਿਕਦੇ ਨੇ, ਆਪਾਂ ਸਿਰਫ ਲੱਖਾਂ ਤੋਂ ਅੰਡਰ ਹੀ ਦੇ ਦਾਂਗੇ, ਲੱਖ ਤੋਂ ਵੱਧ ਨਹੀਂ ਆਪਾਂ ਇਹਦਾ ਲੈਣਾ।
ਹੂੰ ਲੈ ਵੀ ਸੱਜਣੋ, ਜੇ ਤੁਸੀਂ ਸੋਫਾ ਬੈੱਡ ਲੈਣਾ, ਫਰਨੀਚਰ ਦਾ ਕੋਈ ਹੋਰ ਸਮਾਨ ਲੈਣਾ, ਡਰੈਸਿੰਗ ਟੇਬਲ ਲੈਣਾ, ਇਹ ਤੁਹਾਡੇ ਘਰ ਨੂੰ ਭਰਨਗੇ ਹੀ ਨਹੀਂ ਵੀ ਸਿਰਫ ਭਰਤਾ ਘਰ, ਭਰਨਗੇ ਤਾਂ ਹੈਗੇ ਸਸਤੇ ਰੇਟ ਤੇ, ਤੇ ਪਰ ਸਭ ਤੋਂ ਵੱਡੀ ਗੱਲ ਸਜਾਉਣਗੇ ਵੀ, ਹਨਾ ਬਾਈ?
ਜੀ ਬਈ ਹਾਂ।
ਕੱਲੇ ਤੁਸੀਂ ਹੋ ਜਿਹੜਾ ਮੰਨ ਲਓ ਇਹੋ ਜਿਹੇ ਡਿਫਰੈਂਟ ਆਈਟਮ ਰੱਖਦੇ ਹੋ?
ਹਾਂ, ਜਿਹੜੇ ਬਾਕੀ ਡਿਫਰੈਂਟ ਆਈਟਮਾਂ ਵੀ ਰੱਖਦੇ ਹਾਂ, ਜਿਹੋ ਜਿਹੀ ਮਰਜ਼ੀ ਚੀਜ਼ ਕਸਟਮਰ ਕਹੇ ਆਪਾਂ ਬਹੁਤ ਜੈਨੂਇਨ ਪ੍ਰਾਈਸ ਦੇ ਵਿੱਚ ਕਸਟਮਾਈਜ਼ ਵੀ ਕਰ ਸਕਦੇ ਹਾਂ, ਚਾਹੇ ਉਹ ਵੁਡਨ ਦੀ ਕੋਈ ਵੀ ਆਈਟਮ ਹੋਵੇ।
ਹਾਂ
ਜ਼ਰੂਰੀ ਨਹੀਂ ਆਪਾਂ ਬੈੱਡ ਲੈਣਾ, ਸੋਫਾ ਲੈਣਾ, ਡਾਈਨਿੰਗ ਲੈਣਾ, ਚਾਹੇ ਜਿਹੜੀ ਮਰਜ਼ੀ ਆਈਟਮ ਹੋਵੇ, ਜਿਵੇਂ ਬੱਚਿਆਂ ਦੇ ਕੋਟ ਵਗੈਰਾ ਹੋ ਗਏ, ਕੁਛ ਇਸ ਤਰ੍ਹਾਂ ਦੀ ਚੀਜ਼ਾਂ, ਜਿਹੋ ਜਿਹੀ ਮਰਜ਼ੀ ਆਈਟਮ ਹੋਵੇ ਆਪਾਂ ਉਹੀ ਤਿਆਰ ਕਰ ਦਾਂਗੇ।
ਹਾਂ ਹੂੰ ਹਾਂ ਲੈ ਵੀ ਮੈਂ ਤਾਂ ਥੱਕ ਗਿਆ। ਤੇ ਮੇਨ ਕਾਰਨ ਤੁਹਾਨੂੰ ਇਹ ਕਹਿਣਾ ਵੀ ਨੈੱਟ ਦਾ ਖਹਿੜਾ ਛੱਡ ਦਿਓ, ਨੈੱਟ ਤੋਂ ਹਰੇਕ ਚੀਜ਼ ਤੁਹਾਨੂੰ ਮਹਿੰਗੀ ਮਿਲੂ। ਇਹ ਮਿਲੂ ਤੁਹਾਨੂੰ ਬਰਨਾਲਾ ਬੁੱਢ ਬਰਨਾਲਾ ਬੱਸ ਸਟੈਂਡ ਦੇ ਕੋਲੇ। ਤੇ ਬਾਈ ਜੀ ਕੀ ਕਹਿਣਾ ਚਾਹੁੰਦੇ ਦਰਸ਼ਕ ਵੀਰਾਂ ਨੂੰ?
ਸਾਰਾ ਸਮਾਨ ਬਹੁਤ ਹੀ ਜੈਨੂਇਨ ਪ੍ਰਾਈਸ ਦੇ ਵਿੱਚ ਹੋਊ ਤੇ ਅਸੀਂ ਕਸਟਮਾਈਜ਼ ਵੀ ਕਰ ਸਕਦੇ ਹਾਂ।
ਜੀ ਜੀ
ਜੇ ਕਿਸੇ ਨੇ ਐਦਾਂ ਦਾ ਮਤਲਬ ਕਸਟਮਾਈਜ਼ ਫਰਨੀਚਰ ਬਹੁਤ ਜੈਨੂਇਨ ਪ੍ਰਾਈਸ ਦੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਭੇਜਣਾ ਗਾ, ਆਪਣੇ ਬੱਚੇ ਬਾਹਰ ਰਹਿੰਦੇ ਨੇ, ਉਧਰ ਫਰਨੀਚਰ ਬਹੁਤ ਮਹਿੰਗਾ ਗਾ, ਤਾਂ ਅਸੀਂ ਸਾਰੇ ਕਿਤੇ ਐਕਸਪੋਰਟ ਵੀ ਕਰਦੇ ਹਾਂ।
ਹਾਂ
ਇੱਕ ਵਾਰ ਬੰਦਾ ਵਿਜ਼ਿਟ ਕਰਕੇ ਸਾਡੀ ਕੁਆਲਿਟੀ ਜ਼ਰੂਰ ਦੇਖੇ।
ਹਾਂ ਜਿੱਥੇ ਮੈਂ ਗੇੜਾ ਦਿੱਤਾ ਐਦੂ ਚਾਰ ਗੁਣਾ ਇਹਨਾਂ ਦੀ ਜਗ੍ਹਾ ਹੋਰ ਆ, ਜਿੱਥੇ ਸਾਰੀਆਂ ਡਿਸਪਲੇਆਂ ਲੱਗੀਆਂ ਹੋਈਆਂ ਨੇ। ਸੰਪਰਕ ਜ਼ਰੂਰ ਕਰਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।